ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਮੇਰਾ ਨਾਮ ਹੈ ਗਗਨਦੀਪ ਸਿੰਘ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਪੇਪਰ A ਦੀਆਂ ਬਹੁਤ ਜ਼ਿਆਦਾ ਵੀਡੀਓਜ਼ ਜੋ ਮੈਂ ਅਪਲੋਡ ਕਰ ਚੁੱਕਾ ਹਾਂ ਤੇ ਸਾਰੀਆਂ ਕੀ ਹਨ, ਸਿਲੇਬਸ ਦੇ ਅਕੋਰਡਿੰਗ ਹਨ। ਕਿਹੜੀਆਂ-ਕਿਹੜੀਆਂ ਕਰਵਾ ਦਿੱਤੀਆਂ ਦੋਸਤੋ, ਉਹ ਅੱਗੇ ਜਾ ਕੇ ਤੁਹਾਨੂੰ ਮੈਂ ਦੱਸਾਂਗਾ। ਤਾਂ ਉਸ ਤੋਂ ਪਹਿਲਾਂ ਦੱਸ ਦਵਾਂ ਕਿ ਅੱਜ ਦੀ ਵੀਡੀਓ ਗੁਰਮੁਖੀ ਗਿਣਤੀ, ਦਿਨਾਂ, ਮਹੀਨਿਆਂ ਦੇ ਜੋ ਪ੍ਰੀਵੀਅਸ ਈਅਰ ਕੁਐਸਚਨ ਦੇ ਵਿੱਚ ਕੁਐਸਚਨ ਬਣੇ ਸਨ, ਉਹ ਵੀ ਕਰਾਵਾਂਗਾ ਤੇ ਨਾਲ ਉਹਨਾਂ ਦਾ ਥਿਓਰੈਟੀਕਲ ਪੋਰਸ਼ਨ ਵੀ ਕਰਾਵਾਂਗਾ। ਦੋਸਤੋ, ਸ਼ੁੱਕਰਵਾਰ ਕਿਸ ਤਰ੍ਹਾਂ ਪੈਂਦਾ ਹੈ, ਫਰਵਰੀ ਕਿਸ ਤਰ੍ਹਾਂ ਪੈਂਦਾ ਹੈ ਤੇ ਗੁਰਮੁਖੀ ਗਿਣਤੀ ਜੋ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਦੋਸਤੋ। ਤਾਂ ਦੋਸਤੋ, ਦੱਸ ਦਵਾਂ ਕਿ ਇਹਨਾਂ ਸਾਰੇ ਪੇਪਰਾਂ ਦੇ ਵਿੱਚ ਆਏ ਹੋਏ ਇਹ ਕੁਐਸਚਨ ਹਨ। ਦੋਸਤੋ, ਜੇਕਰ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ, ਕਿਉਂਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਰਹਿਣ ਵਾਲੀਆਂ ਹਨ। ਦੋਸਤੋ, ਸਮਾਰਟਨੈਸ ਅਪਰੋਚ ਦੇ ਨਾਲ ਤੁਹਾਨੂੰ ਕਰਵਾਇਆ ਜਾਂਦਾ ਹਰੇਕ ਕੁਛ, ਭਾਵੇਂ ਉਹ ਪੰਜਾਬ GK ਹੋਵੇ ਤੇ ਭਾਵੇਂ ਉਹ ਪੇਪਰ A ਦੀ ਗੱਲ ਕਰੀਏ। ਤਾਂ ਦੋਸਤੋ, ਕੋਈ ਵੀ ਵੀਡੀਓ ਨੂੰ ਸਕਿਪ ਨਾ ਕਰੋ, ਹਰੇਕ ਵੀਡੀਓ ਨੂੰ ਪੂਰੀ ਦੇਖੋ। ਦੋਸਤੋ, ਮੈਂ ਤੁਹਾਡੇ ਬੈਨੀਫਿਟ ਲਈ ਹੀ ਕਹਿ ਰਿਹਾ ਹਾਂ, ਫ੍ਰੀ ਆਫ ਕਾਸਟ ਤੁਹਾਨੂੰ ਥਿਓਰੈਟੀਕਲ ਪਲੱਸ MCQ ਦਿੱਤੇ ਜਾ ਰਹੇ ਹਨ। ਤਾਂ ਦੋਸਤੋ, ਮਕਸਦ ਇਹ ਹੈ ਕਿ 25 ਨੰਬਰ ਤੁਹਾਨੂੰ ਦਵਾਉਣਾ ਪੇਪਰ A ਦੇ ਵਿੱਚੋਂ। ਤਾਂ 25 ਨੰਬਰ ਬਣ ਗਏ ਤਾਂ ਦੋਸਤੋ ਤੁਹਾਡਾ ਕੀ ਹੈ, ਗੌਰਮੈਂਟ ਜੋਬ ਦਾ ਸੁਪਨਾ ਹੈ ਜੋ ਸਾਕਾਰ ਹੋ ਸਕਦਾ ਹੈ, ਤੁਸੀਂ ਲੈ ਸਕਦੇ ਹੋ ਗੌਰਮੈਂਟ ਜੋਬ। ਤਾਂ ਦੋਸਤੋ, ਇਹ ਹੈ ਦੋਸਤੋ ਜੋ ਪੰਜਾਬੀ ਪੇਪਰ ਦਾ ਸਿਲੇਬਸ ਹੈ। ਜਿਨ੍ਹਾਂ ਵੀਰਾਂ ਭੈਣਾਂ ਨੂੰ ਨਹੀਂ ਪਤਾ, ਉਹ ਦੇਖ ਲੈਣ। ਦੋਸਤੋ, ਜੀਵਨੀਆਂ ਦੇ ਕੁਐਸਚਨ ਜੋ ਹਨ ਆਪਾਂ ਹੋ ਗਏ ਹਨ। ਗੁਰੂ ਅਰਜਨ ਦੇਵ ਜੀ ਦੀ ਮੈਂ ਵੀਡੀਓ ਲੈ ਕੇ ਆਵਾਂਗਾ, ਤੁਹਾਨੂੰ MCQ base ਹੋਰ ਵੀ ਦੱਸਾਂਗਾ। ਗੁਰੂ ਤੇਗ ਬਹਾਦਰ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦੋਸਤੋ, ਗੁਰੂ ਤੇਗ ਬਹਾਦਰ ਜੀ ਦਾ ਇੱਕ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿ ਗੁਰੂ ਲਾਧੋ ਰੇ ਕਿਹੜੇ ਗੁਰੂ ਸਾਹਿਬਾਨ ਦੇ ਲਈ ਕਿਹਾ ਗਿਆ ਅਤੇ ਕਿਸਨੇ ਕਿਹਾ। ਦੋਸਤੋ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕੀਤੀ ਜਾਵੇ ਤਾਂ ਰੰਗਰੇਟਾ ਗੁਰੂ ਕਾ ਬੇਟਾ ਜੋ ਹੈ ਕਿਸਨੇ ਕਿਹਾ ਸੀ ਅਤੇ ਕਿਸ ਨੂੰ ਕਿਹਾ ਸੀ। ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਇਹ ਕੁਐਸਚਨ। ਤਾਂ ਦੋਸਤੋ, ਇਹ ਆਪਾਂ ਗੁਰੂਆਂ ਵਾਲੀ ਵੀਡੀਓ ਦੇ ਵਿੱਚ ਕਰਾਂਗੇ ਅਤੇ ਤੁਹਾਨੂੰ ਨਾਲ ਹੀ ਨਾਲ ਜੋ ਪੇਪਰਾਂ ਦੇ ਵਿੱਚ ਕੁਐਸਚਨ ਆਏ ਹਨ, ਜੋ ਕਿ ਰੀਸੈਂਟਲੀ ਹੋ ਕੇ ਹਟੇ ਹਨ, ਪੰਜਾਬੀ ਪੇਪਰ ਦੇ ਵਿੱਚ ਜੋ ਵੀ ਕੁਐਸਚਨ ਆਏ ਹਨ ਦੋਸਤੋ, ਸਾਰੇ ਤੁਹਾਨੂੰ ਕਰਵਾ ਕੇ ਇੱਥੇ ਅਤੇ ਉਸ ਤੋਂ ਬਾਅਦ ਮੌਕ ਟੈਸਟ ਲਵਾਂਗਾ ਤੁਹਾਡਾ, ਤਾਂ ਜੋ ਕੀ ਆ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਸਾਡੀ ਤਿਆਰੀ ਕਿੰਨੀ ਕੁ ਹੈ। ਦੋਸਤੋ, ਵਿਰੋਧਾਰਥਕ ਸ਼ਬਦ ਹੋ ਗਏ ਹਨ ਆ, ਬਾਕੀ ਸਾਰਿਆਂ ਦੀ ਗੱਲ ਆਪਾਂ ਕਰਾਂਗੇ। ਸ਼ਬਦਾਂ ਵਾਕਾਂ ਨੂੰ ਸ਼ੁੱਧ ਕਰਕੇ ਇਹ ਵੀ ਕਰਨੇ ਹਨ। ਤਾਂ ਦੋਸਤੋ, ਇੱਥੇ ਆਪਾਂ ਟਰਾਂਸਲੇਸ਼ਨ ਕਰ ਰਹੀ ਸੀ ਅੰਗਰੇਜ਼ੀ ਤੋਂ ਪੰਜਾਬੀ ਤੋਂ ਅੰਗਰੇਜ਼ੀ, ਅੰਗਰੇਜ਼ੀ ਤੋਂ ਪੰਜਾਬੀ, ਕੁਛ ਵੀ ਹੈ। ਤਾਂ ਦੋਸਤੋ, ਇਹ ਆਪਾਂ ਕਰ ਲਈ ਸੀ। ਜੇਕਰ ਤੁਸੀਂ ਨਹੀਂ ਦੇਖੀ ਵੀਡੀਓ ਤਾਂ ਉਸ ਵੀਡੀਓ ਨੂੰ ਜ਼ਰੂਰ ਦੇਖਣਾ। ਦੋਸਤੋ, ਅੰਕਾਂ ਦੀ ਗੱਲ ਕਰੀਏ, ਮਹੀਨਿਆਂ ਦੀ ਗੱਲ ਕਰੀਏ, ਦਿਨਾਂ ਦੀ ਗੱਲ ਕਰੀਏ, ਤਾਂ ਦੋਸਤੋ ਗਿਣਤੀ ਵਾਲੀ ਵੀਡੀਓ ਮੈਂ ਤੁਹਾਨੂੰ ਦਿੱਤੀ ਹੈ, ਥਿਓਰੈਟੀਕਲ ਪੋਰਸ਼ਨ ਉਸ ਵਿੱਚ ਸਾਰਾ ਹੈ, ਤੁਸੀਂ ਦੇਖਣਾ। ਟੂ the point ਹੀ ਗੱਲ ਕੀਤੀ ਗਈ ਹੈ, ਕੋਈ ਫਾਲਤੂ ਗੱਲ ਉਸ ਵਿੱਚ ਨਹੀਂ ਕੀਤੀ ਗਈ ਦੋਸਤੋ, ਤਾਂ ਉਸ ਨੂੰ ਜ਼ਰੂਰ ਦੇਖਣਾ। ਅਤੇ ਬਾਅਦ ਵਿੱਚ MCQ ਜੋ ਪੇਪਰ ਦੇ ਵਿੱਚ ਬਣੇ ਸਨ ਉਹ ਵੀ ਕਰਵਾਏ ਗਏ ਹਨ ਅਤੇ ਜੋ ਐਕਸਪੈਕਟ ਕੀਤਾ ਜਾਂਦਾ ਹੈ ਉਹ ਵੀ ਕਰਵਾਏ ਹਨ, ਜੋ ਕੁਐਸਚਨ ਹੋਰ ਬਣ ਸਕਦੇ ਹਨ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਹਨਾਂ ਦੀ ਹੀ ਫੇਰ। ਬਸ ਇੱਕ ਮਹੀਨੇ ਕਰਵਾਏ ਸੀ ਪਹਿਲਾਂ ਦੇਸੀ ਮਹੀਨੇ, ਬਟ ਅੱਜ ਕੀ ਹੈ, ਅੱਜ ਜੋ ਆਪਣੇ ਕੈਲੰਡਰ ਦੇ ਵਿੱਚ ਮਹੀਨੇ ਹੁੰਦੇ ਹਨ, 12 ਮਹੀਨੇ ਹਨ ਜੋ ਸਾਡੇ, ਉਹ ਵੀ ਦੱਸਾਂਗਾ। ਤਾਂ ਪੰਜਾਬੀ ਭਾਸ਼ਾ ਨਾਲ ਇਤਿਹਾਸ ਅਤੇ ਸੱਭਿਆਚਾਰ, ਇਹ ਕੀ ਹੈ, ਪੰਜਾਬ GK ਦੇ ਕੀ ਹੈ ਟੌਪਿਕ ਹਨ, ਤਾਂ ਇਹ ਆਪਾਂ ਕਵਰ ਕਰ ਲਵਾਂਗੇ। ਬਟ ਦੋਸਤੋ, ਥੋੜ੍ਹਾ ਜਿਹਾ ਪੇਸ਼ੈਂਸ ਰੱਖਣਾ ਪਵੇਗਾ। ਤਾਂ ਚੱਲਦੇ ਹਾਂ ਆਪਾਂ ਵੀਡੀਓ ਦੇ ਪਹਿਲੇ ਜੋ ਕੀ ਆ ਦਿਨਾਂ ਦੇ ਨਾਮ। ਤਾਂ ਦਿਨਾਂ ਦੇ ਨਾਮ ਹਨ ਦੋਸਤੋ, ਬਹੁਤ ਜ਼ਿਆਦਾ ਇੰਪੋਰਟੈਂਟ ਹਨ ਦੋਸਤੋ। ਪੇਪਰ ਦੇ ਵਿੱਚ ਅਸੀਂ ਪਿਆਰੇ ਦੋਸਤੋ 25 ਨੰਬਰ ਲੈਣੇ ਹਨ, ਬਟ ਕੀ ਹੈ, ਬੂੰਦ ਬੂੰਦ ਨਾਲ ਕੀ ਹੈ ਸਾਡਾ ਘੜਾ ਭਰਦਾ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਅਤੇ ਇੱਕ ਇੱਕ ਨੰਬਰ ਕਰਕੇ ਕੀ ਹੈ 25 ਨੰਬਰ ਆਉਣਗੇ। ਜੇਕਰ ਤੁਸੀਂ ਸੌਖੇ ਕੁਐਸਚਨ ਉੱਥੇ ਛੱਡ ਦਿੱਤੇ ਤਾਂ ਇੱਕ ਨੰਬਰ ਸਾਡਾ ਕੀ ਹੈ ਘਟ ਜਾਵੇਗਾ, ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਤਾਂ ਇੱਕ ਨੰਬਰ ਨਾ ਘਟੇ ਤਾਂ ਇਸ ਕਰਕੇ ਕੀ ਹੈ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਕਿਉਂਕਿ ਫਾਲਤੂ ਗੱਲ ਕੋਈ ਨਹੀਂ ਕੀਤੀ ਜਾਂਦੀ। ਤਾਂ ਦੋਸਤੋ ਦੇਖੋ, ਹੁਣ ਦਿਨਾਂ ਦੇ ਨਾਮ ਤੁਸੀਂ ਕਹੋਗੇ ਸਰ ਜੀ ਸਾਨੂੰ ਤਾਂ ਆਉਂਦੇ ਹਨ, ਬਟ ਪੇਪਰ ਦੇ ਵਿੱਚ ਜਾ ਕੇ ਪਤਾ ਨਹੀਂ ਕੀ ਹੋ ਜਾਂਦਾ ਹੈ, ਉਦੋਂ ਗਲਤ ਕਰ ਆਉਂਦੇ ਹੋ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਕੁਐਸਚਨ ਕਿਸ ਤਰ੍ਹਾਂ ਦੇ ਬਣਨਗੇ, ਤੁਹਾਨੂੰ ਪੇਪਰ ਦੇ ਵਿੱਚ ਆਏ ਹੋਏ ਕੁਐਸਚਨ ਵੀ ਇੱਥੇ ਕਰਵਾਵਾਂਗਾ। ਤਾਂ ਸਭ ਤੋਂ ਪਹਿਲਾਂ ਐਤਵਾਰ ਦੇਖੋ ਦੋਸਤੋ, ਐਤਵਾਰ ਬੋਲਣਾ ਕੀ ਹੈ ਸੌਖਾ ਹੈ ਸਾਰਿਆਂ ਲਈ, ਬਟ ਕੀ ਹੈ ਇਸਦੇ ਸਪੈਲਿੰਗ ਦੇਖੋ। ਐਤਵਾਰ, ਉੱਥੇ ਐਤਵਾਰ ਵੀ ਪਾ ਸਕਦਾ, ਐੜੇ ਦੇ ਉੱਤੇ ਦੁਲਾਵਾਂ ਪਾਈਆਂ ਨੇ, ਉੱਥੇ ਇੱਕ ਲਾਂ ਵੀ ਪਾ ਸਕਦਾ ਹੈ, ਇਹ ਪੈਰ ਦੇ ਵਿੱਚ ਵਾਵਾ ਵੀ ਪਾ ਸਕਦਾ, ਕੰਨਾ ਰਾਰਾ, ਕੁਛ ਮਰਜ਼ੀ ਪਾ ਸਕਦਾ ਹੈ। ਸੋਮਵਾਰ ਇਸੇ ਤਰ੍ਹਾਂ ਯਾਦ ਕਰਨਾ ਹੈ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ। ਤਾਂ ਹੁਣ ਦੇਖੋ ਦੋਸਤੋ, ਇੱਥੇ ਕੀ ਹੈ, ਜ਼ਿਆਦੇ ਐਗਜ਼ਾਮੀਨਰ ਨੇ 2023 ਦੇ ਵਿੱਚ ਜੋ ਕੁਐਸਚਨ ਬਣੇ ਸਨ ਸ਼ੁੱਕਰਵਾਰ ਤੋਂ ਬਣੇ ਸਨ। ਕੋਈ ਵੀ ਪੇਪਰ ਚੱਕ ਕੇ ਦੇਖ ਲੈਣਾ ਦੋਸਤੋ, ਸ਼ੁੱਕਰਵਾਰ ਤੋਂ ਹੀ ਆ ਕੁਐਸਚਨ ਬਣੇ ਸਨ। ਅਤੇ ਇਸ ਤੋਂ ਅੱਗੇ MCQ ਦੇ ਵਿੱਚ ਤੁਹਾਨੂੰ ਪਤਾ ਵੀ ਲੱਗ ਜਾਵੇਗਾ ਕਿਉਂ ਬਣੇ ਸਨ। ਦੋਸਤੋ, ਸਵਾਲ ਇਹ ਹੈ ਕਿ ਕਿਉਂ ਬਣੇ ਸਨ। ਐਨਾਲਿਸਿਸ ਕਰਿਆ ਕਰੋ ਪੇਪਰ ਦਾ, ਇਹ ਵੀ ਦੇਖਿਆ ਕਰੋ ਕਿ ਇਹ ਕਿਉਂ ਬਣਦੇ ਹਨ। ਸ਼ੁੱਕਰਵਾਰ ਕੋਈ ਐਡੀ ਖਾਸ ਗੱਲ ਨਹੀਂ ਹੈ। ਤਾਂ ਖਾਸ ਗੱਲ ਕੀ ਹੈ, ਇੱਥੇ ਪੈਰ ਦੇ ਵਿੱਚ ਸੱਸੇ ਦੇ ਬਿੰਦੀ ਪਾਈ ਹੋਈ ਹੈ, ਬਸ ਇਹੀ ਕੀ ਹੈ ਖਾਸ ਗੱਲ ਹੈ। ਤਾਂ ਦੋਸਤੋ, ਪਤੇ ਦੀ ਗੱਲ ਇਹ ਹੈ ਕਿ ਤੁਸੀਂ ਹੁਣ ਸ਼ਨੀਵਾਰ ਨੂੰ ਵੀ ਯਾਦ ਕਰੋ, ਕਿਉਂਕਿ ਸ਼ੁੱਕਰਵਾਰ ਉਸਨੇ 2023 ਚ ਪੁੱਛ ਲਿਆ ਤੇ ਸ਼ਨੀਵਾਰ 2024 ਚ ਪੁੱਛੇਗਾ ਦੋਸਤੋ। ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸ਼ਨੀਵਾਰ ਜਾਂ ਸ਼ਨੀਚਰਵਾਰ, ਪਿਛਲੀ ਵਾਰ ਪੁੱਛਿਆ ਇੱਕ ਸ਼ਨੀਚਰਵਾਰ, ਸ਼ਨੀਵਾਰ, ਸ਼ਨੀਚਰਵਾਰ, ਸ਼ੁੱਕਰਵਾਰ ਤੇ ਵੀਰਵਾਰ, ਇਹ ਤਿੰਨੇ ਕੀ ਹਨ, ਤੁਸੀਂ ਯਾਦ ਕਰਕੇ ਚੱਲਣੇ ਹਨ। ਮੰਗਲਵਾਰ, ਬੁੱਧਵਾਰ, ਸੋਮਵਾਰ, ਐਤਵਾਰ ਹਜੇ ਤੱਕ ਨਹੀਂ ਆਇਆ। ਦੋਸਤੋ, ਕਿਸ ਤਰ੍ਹਾਂ ਦੇ ਕੁਐਸਚਨ ਬਣ ਸਕਦੇ ਹਨ, ਤਾਂ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਦੋਸਤੋ, ਹੁਣ ਦੇਖੋ, ਰੀਜਨਿੰਗ ਦੇ ਵਿੱਚ ਸਾਰਿਆਂ ਨੂੰ ਕੀ ਹੈ ਪਤਾ ਹੁੰਦਾ ਹੈ ਕਿ ਕੈਲੰਡਰ ਵਾਲੇ ਕੁਐਸਚਨ ਹੁੰਦੇ, ਉੱਥੇ ਤੁਸੀਂ ਕੀ ਹੈ ਜੇਕਰ ਨੰਬਰ ਯਾਦ ਕੀਤੇ ਹੋਣਗੇ ਤਾਂ ਵੈਲ ਐਂਡ ਗੁੱਡ ਹੈ। ਜੇਕਰ ਤੁਸੀਂ ਆਹ ਨੰਬਰ ਯਾਦ ਨਹੀਂ ਕਰਦੇ ਤਾਂ ਕੀ ਹੈ ਤੁਹਾਡਾ 2 ਸੈਕਿੰਡ ਵਿੱਚ ਹੋਣ ਵਾਲਾ ਸਵਾਲ 7 ਸੈਕਿੰਡ ਜਾਂ 5 ਸੈਕਿੰਡ ਲੈ ਜਾਂਦਾ ਹੈ। ਤਾਂ ਇਹਨਾਂ ਚੀਜ਼ਾਂ ਤੋਂ ਹੀ ਬਚਣਾ ਹੈ ਦੋਸਤੋ। ਜੇਕਰ ਉਹ ਕਹਿੰਦਾ ਹੈ ਕਿ ਜੇਕਰ ਅੱਜ ਸੋਮਵਾਰ ਹੈ ਤਾਂ 3 ਦਿਨਾਂ ਬਾਅਦ ਕਿਹੜਾ ਵਾਰ ਹੋਵੇਗਾ, ਤਾਂ 1 ਤੇ 3 ਕੀ ਹੋ ਗਿਆ? 4 ਹੋ ਗਿਆ। ਨੰਬਰ ਯਾਦ ਹਨ ਤਾਂ 4 ਨੰਬਰ ਤੁਹਾਨੂੰ ਪਤਾ ਹੋਣਾ ਚਾਹੀਦਾ, 1, 2, 3, 4 ਵੀਰਵਾਰ ਹੋਵੇਗਾ। ਸਿੱਧਾ ਕੀ ਹੈ ਆਨਸਰ ਹੋ ਜਾਵੇਗਾ ਦੋਸਤੋ। ਅਤੇ ਜੇਕਰ ਗੱਲ ਕੀਤੀ ਜਾਵੇ ਕਿ ਇਹੀ ਪੁੱਛ ਲੈਂਦਾ ਕਿ ਸੋਮਵਾਰ ਹੈ, ਸੋਮਵਾਰ ਮਤਲਬ ਕੀ ਹੈ 1 ਨੰਬਰ ਆ ਗਿਆ, ਯਾਦ ਹੋਣਾ ਚਾਹੀਦਾ ਹੈ। ਜੇ ਪੁੱਛ ਲਵੇ ਕਿ ਅੱਜ ਤੋਂ 2 ਦਿਨ ਪਹਿਲਾਂ ਕਿਹੜਾ ਵਾਰ ਸੀ, ਤਾਂ ਦੋਵਾਂ ਚੋਂ ਇੱਕ ਘਟਾਇਆ, ਕਿੰਨਾ ਰਹਿ ਗਿਆ? -1। ਤਾਂ -1 ਕਿਉਂ ਆਇਆ? ਛੇਆਂ ਦੇ ਵਿੱਚੋਂ ਘਟਾ ਦਿਓ ਤਾਂ ਕਿੰਨਾ ਰਹਿ ਗਿਆ? 5 ਰਹਿ ਗਿਆ ਦੋਸਤੋ। ਤਾਂ ਇੱਥੇ ਕੀ ਆਨਸਰ ਆ ਜਾਵੇਗਾ ਇਸ ਦਾ? ਫਿਰ ਸ਼ੁੱਕਰਵਾਰ ਆ ਜਾਵੇਗਾ। ਦੋਸਤੋ, ਇਸ ਤਰ੍ਹਾਂ ਨਾਲ ਯਾਦ ਕਰੋ, ਤੁਹਾਡੇ ਕੀ ਹੈ ਦਿਨਾਂ ਵਾਲੇ ਕੁਐਸਚਨ ਸੈਕਿੰਡ ਦੇ ਵਿੱਚ ਸੋਲਵ ਹੋਣਗੇ ਅਤੇ ਜਿੰਨਾ ਟਾਈਮ ਤੁਸੀਂ ਘੱਟ ਪੇਪਰ ਏ 'ਚ ਲਗਾਓਗੇ, ਪੇਪਰ ਬੀ ਦੇ ਵਿੱਚ ਤੁਹਾਨੂੰ ਬੈਨੀਫਿਟ ਉਸਦਾ ਜ਼ਰੂਰ ਮਿਲੇਗਾ, ਕਿਉਂਕਿ ਮੈਥ ਰੀਜਨਿੰਗ ਜ਼ਿਆਦਾ ਟਾਈਮ ਕੰਜ਼ਿਊਮ ਕਰਦੇ ਹਨ, ਤਾਂ ਉਹੀ ਜੋ ਟਾਈਮ ਹੋਵੇਗਾ ਮੈਥ ਐਂਡ ਰੀਜਨਿੰਗ ਦੇ ਵਿੱਚ ਤੁਹਾਨੂੰ ਬਹੁਤ ਹੈਲਪ ਦੇ ਸਕਦਾ ਹੈ। ਜੇਕਰ ਤੁਸੀਂ ਇਹਨਾਂ ਲੰਡੂ ਜਿਹੇ ਕੁਐਸਚਨਾਂ ਵਿੱਚ ਹੀ ਟਾਈਮ ਲਗਾ ਗਏ, ਮਤਲਬ ਕਿ ਇਹ 2 ਸੈਕਿੰਡ ਵਾਲਾ ਸਵਾਲ ਤੁਸੀਂ 5 ਸੈਕਿੰਡ ਵਿੱਚ ਕੀਤਾ, ਤਾਂ ਜੋ ਕਿ ਇਹ 3 ਸੈਕਿੰਡ ਹਨ ਤੁਸੀਂ ਵੱਧ ਲੈ ਗਏ, ਇਹੀ ਤੁਹਾਡਾ ਟਾਈਮ ਕੀ ਹੈ ਘੱਟ ਜਾਵੇਗਾ ਅਤੇ ਸੈਕਿੰਡ ਪੇਪਰ ਦੇ ਵਿੱਚ ਤੁਸੀਂ ਕੀ ਹੈ ਬਹੁਤ ਹੀ ਘਰੇ ਆ ਕੇ ਗਿਲਟੀ ਫੀਲ ਕਰੋਗੇ ਕਿ ਅਸੀਂ ਟਾਈਮ ਉਸ ਵਿੱਚ ਵੱਧ ਲੈ ਗਏ। ਤਾਂ ਦੋਸਤੋ, ਇਹ ਨੌਬਤ ਨਾ ਆਵੇ, ਤੁਸੀਂ ਪਹਿਲਾਂ ਹੀ ਇੰਨਾ ਪ੍ਰਿਪੇਅਰ ਹੋ ਜਾਓ ਕਿ ਤੁਹਾਨੂੰ ਲੋੜ ਹੀ ਨਾ ਪਵੇ। ਤਾਂ ਦੋਸਤੋ, ਮੁੱਕਦੀ ਗੱਲ ਇਹ ਹੈ ਕਿ ਨੰਬਰ ਯਾਦ ਕਰ ਲਓ, ਦਿਨਾਂ ਨੂੰ ਛੱਡ ਕੇ ਕੀ ਹੈ ਐਤਵਾਰ ਨੂੰ ਹਮੇਸ਼ਾ ਛੁੱਟੀ ਹੁੰਦੀ ਹੈ, ਤਾਂ ਉੱਥੇ ਕੀ ਹੈ 0 ਲਿਖੋ। ਸੋਮਵਾਰ 1 ਤੋਂ ਲੈ ਕੇ ਸ਼ਨੀਵਾਰ 6 ਤੱਕ ਕੀ ਹੈ ਨੰਬਰ ਯਾਦ ਰੱਖੋ ਦੋਸਤੋ, ਤੁਹਾਨੂੰ ਪਤਾ ਹੋਣਾ ਚਾਹੀਦਾ। 1 ਨੰਬਰ ਆ ਗਿਆ ਸੋਮਵਾਰ, 6 ਨੰਬਰ ਆ ਗਿਆ ਸ਼ਨੀਵਾਰ, 5 ਨੰਬਰ ਆ ਗਿਆ ਕੀ ਹੋ ਜਾਵੇਗਾ ਦੋਸਤੋ? ਸ਼ੁੱਕਰਵਾਰ ਹੋ ਜਾਵੇਗਾ। ਇਸ ਤਰ੍ਹਾਂ ਦੋਸਤੋ ਤੁਹਾਨੂੰ ਪਤਾ ਹੋਣੇ ਚਾਹੀਦੇ ਹਨ। ਅਤੇ ਜੇਕਰ ਤੁਹਾਨੂੰ ਕਹਿ ਦਿੱਤਾ ਕਿ ਸ਼ੁੱਕਰਵਾਰ ਹੈ ਤਾਂ ਅੱਜ ਤੋਂ 3 ਦਿਨ ਪਹਿਲਾਂ ਕਿਹੜਾ ਵਾਰ ਹੋਵੇਗਾ, ਤਾਂ ਘਟਾ ਦਿਓ 3, 2 ਆ ਗਿਆ, ਤਾਂ 2 ਕੀ ਹੈ ਸਾਡਾ ਮੰਗਲਵਾਰ ਹੋਵੇਗਾ। ਦੋਸਤੋ, ਇਸ ਤਰ੍ਹਾਂ ਸਵਾਲ ਕਰਨੇ ਹਨ। ਰੀਜਨਿੰਗ ਨੂੰ ਤੁਸੀਂ ਕੀ ਹੈ ਪੰਜਾਬੀ ਦੇ ਸੌਰੀ ਦੋਸਤੋ, ਰੀਜਨਿੰਗ ਨੂੰ ਤੁਸੀਂ ਪੰਜਾਬੀ ਦੇ ਵਿੱਚ ਵੀ ਇੰਪਲੀਮੈਂਟ ਕਰਕੇ ਚੱਲਣਾ ਹੈ, ਤੁਹਾਡਾ ਬਹੁਤ ਹੀ ਈਜ਼ੀਲੀ ਸੋਲਵ ਹੋ ਜਾਵੇਗਾ। ਅਤੇ ਜੇਕਰ ਤੁਸੀਂ ਪੰਜਾਬੀ ਦੇ ਵਿੱਚ ਇਹ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਰੀਜਨਿੰਗ ਦੇ ਵਿੱਚ ਵੀ ਬੈਨੀਫਿਟ ਮਿਲੇਗਾ ਦੋਸਤੋ। ਤਾਂ ਦੇਖਦੇ ਹਾਂ ਸਰ ਜੀ ਹੁਣ ਕਿਹੜੇ ਕਿਹੜੇ ਕੁਐਸਚਨ ਆਏ ਹਨ। ਇਹ ਤਾਂ ਸੀ ਗੱਲ ਤੁਹਾਨੂੰ ਵੀ ਕਿਵੇਂ ਕਰਨਾ ਹੈ। ਤਾਂ ਪੇਪਰ ਵਿੱਚ ਪੁੱਛਿਆ ਗਿਆ ਸਵਾਲ ਸੀ ਡਾਟਾ ਐਂਟਰੀ ਆਪਰੇਟਰ ਦੇ ਵਿੱਚ ਸ਼ੁੱਧ ਦੱਸਣਾ ਹੈ। ਹੁਣ ਦੇਖੋ, ਸ਼ੁੱਕਰਵਾਰ ਨੂੰ ਟਾਰਗੇਟ ਕੀਤਾ ਹੈ। ਜੇ ਤਾਂ ਦੋਸਤੋ ਤੁਹਾਨੂੰ ਸ਼ੁੱਕਰਵਾਰ ਦੇ ਸਪੈਲਿੰਗ ਯਾਦ ਹਨ, ਚੰਗੀ ਤਰ੍ਹਾਂ ਪਤਾ ਹੈ ਤਾਂ ਸਹੀ ਹੈ, ਨਹੀਂ ਤਾਂ ਕੀ ਹੈ, ਕਨਫਿਊਜ਼ਿੰਗ ਕੁਐਸਚਨ ਹੈ। 1 ਸੈਕਿੰਡ ਵਾਲਾ ਕੁਐਸਚਨ ਤੁਸੀਂ ਕੀ ਹੈ 5 ਸੈਕਿੰਡ ਵਿੱਚ ਕਰਕੇ ਆਉਂਗੇ। ਕਿਉਂ? ਕਿਉਂਕਿ ਤੁਸੀਂ ਆਪਸ਼ਨ ਦੇਖੋਗੇ। ਜੇਕਰ ਤੁਹਾਨੂੰ ਸ਼ੁੱਕਰਵਾਰ ਸਿੱਧਾ ਹੀ ਪਤਾ ਹੈ ਕਿ ਆਹ ਪਿਆ ਹੈ, ਅਸੀਂ ਪੜ੍ਹਿਆ ਹੈ, ਤਾਂ ਕੀ ਆ ਤੁਹਾਡਾ 1 ਸੈਕਿੰਡ ਦੇ ਵਿੱਚ ਜਾਂ 2 ਸੈਕਿੰਡ ਦੇ ਵਿੱਚ ਕੀ ਹੈ ਇੱਕ ਨੰਬਰ ਪੱਕਾ ਹੋ ਜਾਵੇਗਾ ਜੀ। ਅਦਰਵਾਈਜ਼ ਤੁਸੀਂ ਕੀ ਹੈ ਟਾਈਮ ਖਰਾਬ ਕਰੋਗੇ ਉੱਥੇ। ਤਾਂ ਇਹ ਨਾ ਹੋਵੇ। ਤਾਂ ਕੀ ਹੈ, ਇੱਕ ਨੰਬਰ ਹੁਣ ਸਾਰਿਆਂ ਦਾ ਪੱਕਾ ਹੋ ਗਿਆ ਹੋਵੇਗਾ, ਬਟ ਕਿਸੇ ਨੇ 2 ਸੈਕਿੰਡ ਵਿੱਚ ਕੀਤਾ ਹੋਵੇਗਾ, ਕਿਸੇ ਨੇ 5 ਸੈਕਿੰਡ ਵਿੱਚ ਕੀਤਾ ਹੋਵੇਗਾ, ਤਾਂ ਦੋਨਾਂ ਦਾ ਡਿਫਰੈਂਸ ਕਿੰਨਾ ਹੋ ਗਿਆ? 3 ਸੈਕਿੰਡ ਹੋ ਗਿਆ। ਤਾਂ ਆਹ 3 ਸੈਕਿੰਡ ਹੀ ਕੀ ਹੈ ਪਿੱਛੇ ਰੱਖਣਗੇ ਤੇ ਦੂਜਾ ਬੱਚਾ ਅੱਗੇ ਚਲਾ ਜਾਵੇਗਾ, ਦੂਜਾ ਕੈਂਡੀਡੇਟ ਅੱਗੇ ਚਲਾ ਜਾਵੇਗਾ। ਦੋਸਤੋ, ਜੇਕਰ ਤੁਸੀਂ ਇੰਨੀ ਕੁ ਗੱਲ ਸਮਝ ਗਏ ਤਾਂ ਪੇਪਰ ਦੇ ਵਿੱਚ ਕਰੈਕ ਕਰਨ ਤੋਂ ਬਾਅਦ ਗੌਰਮੈਂਟ ਜੋਬ ਨੂੰ ਕਰੈਕ ਕਰਨ ਦੇ ਵਿੱਚ ਕੋਈ ਵੀ ਨਹੀਂ ਰੋਕ ਸਕਦਾ। ਇਹ ਕੀ ਆ, ਬਹੁਤ ਵੱਡੀ ਗੱਲ ਹੈ ਦੋਸਤੋ। ਨੈਕਸਟ ਕੁਐਸਚਨ ਦੇਖਿਆ ਜਾਵੇ, ਕਹਿੰਦਾ ਹੈ ਦੂਜੀ ਟਾਈਪ ਹੈ, ਹਫਤੇ ਦੇ ਦਿਨ ਦੇ ਨਾਂ ਲਈ ਸ਼ੁੱਧ ਪੰਜਾਬੀ ਰੂਪ ਚੁਣੋ। ਤਾਂ ਹੁਣ ਕੀ ਹੈ, ਇਹ patwari ਦੇ ਵਿੱਚ ਆਇਆ ਸੀ ਦੋਸਤੋ। ਤਾਂ ਦੇਖੋ, ਪ੍ਰੀਵੀਅਸ ਈਅਰ ਕੁਐਸਚਨ ਹੈ, ਉਹੀ ਕਰਾਵਾਂਗਾ ਜੋ ਪੇਪਰ ਵਿੱਚ ਹੈ, ਤਾਂ ਜੋ ਸਾਨੂੰ ਸਰ ਜੀ ਇਹ ਪਤਾ ਲੱਗ ਸਕੇ ਕਿ ਕਿਹੜੀ ਟਾਈਪ ਦੇ ਕੁਐਸਚਨ ਪੁੱਛੇ ਜਾ ਸਕਦੇ ਹਨ। ਦੋਸਤੋ, ਹੁਣ ਹਫ਼ਤਿਆਂ ਦੇ ਦਿਨ ਸਾਨੂੰ ਪਤਾ ਹੈ, ਸ਼ੁੱਧ ਪੰਜਾਬੀ ਰੂਪ ਮਤਲਬ ਸਿੱਧਾ ਹੀ ਕਹਿ ਦਿੰਦਾ ਕਿ ਸ਼ੁੱਧ ਦੱਸੋ ਤਾਂ ਸਹੀ ਸੀ, ਬਟ ਨਹੀਂ, ਐਗਜ਼ਾਮੀਨਰ ਨੇ ਸਾਨੂੰ ਕੀ ਹੈ ਟਾਈਮ ਖਰਾਬ ਕਰਨ ਲਈ ਇਹ ਦੱਸਿਆ ਹੈ। ਤਾਂ ਸ਼ੁੱਕਰਵਾਰ ਸਾਨੂੰ ਪਤਾ ਹੈ ਤਾਂ ਸਿੱਧਾ ਹੀ ਲਾ ਦਿਓ। ਇੱਥੇ ਤੁਹਾਡੇ ਕੀ ਹੈ 2 ਸੈਕਿੰਡ ਖਰਾਬ ਹੋਣਗੇ, ਬਟ ਆਨਸਰ ਲਾਉਣ ਵੇਲੇ ਤਾਂ 1 ਸੈਕਿੰਡ ਹੀ ਹੈ, ਮਤਲਬ ਕਿ 3 ਸੈਕਿੰਡ ਵਾਲਾ ਕੁਐਸਚਨ ਹੈ ਇਹ। ਤਾਂ ਜੇਕਰ ਤੁਸੀਂ ਇਹ 6 ਸੈਕਿੰਡ 'ਚ ਕਰ ਰਹੇ ਹੋ ਤਾਂ 3 ਸੈਕਿੰਡ ਸਰ ਜੀ ਇੱਥੇ ਫੇਰ ਤੁਸੀਂ ਪਿੱਛੇ ਜਾ ਰਹੇ ਹੋ। ਤਾਂ ਇਹ ਨੌਬਤ ਨਾ ਆਵੇ ਤਾਂ ਕੀ ਆ ਸਹੀ ਹੈ। ਬਟ ਇਹ ਡੋਲੂ ਮਾਂਜਣ ਵਾਲਾ ਕੁਐਸਚਨ ਵੀ ਬਣ ਸਕਦਾ। ਕਿਵੇਂ? ਕਿਉਂਕਿ ਸੱਸੇ ਪੈਰ ਬਿੰਦੀ ਦੋਨਾਂ ਆਪਸ਼ਨਾਂ 'ਚ ਦੇਖਣਗੇ ਤੇ ਇਸ ਨੂੰ ਤਾਂ ਕੀ ਆ ਕੱਟ ਵੀ ਦੇਣਗੇ। ਬਾਰ ਪਾਇਆ ਹੈ ਤਾਂ ਇੱਥੇ ਕਹਿਣਗੇ ਨਹੀਂ, ਬਟ ਵਾਰ ਤੇ ਵਰ ਪਾਇਆ ਹੈ, ਕਈ ਵਾਰ ਇਸ ਤੇ ਵੀ ਲਾ ਆਉਣਗੇ ਤਾਂ ਡੋਲੂ ਮਾਂਜਿਆ ਜਾਵੇਗਾ, ਇੱਕ ਨੰਬਰ ਕੀ ਆ ਕੱਟਿਆ ਜਾਵੇਗਾ। ਤਾਂ ਦੋਸਤੋ, ਬੀ ਅਲਰਟ, ਪੇਪਰ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਇੰਨਾ ਕੁ ਪ੍ਰਪੇਅਰ ਕਰਕੇ ਜਾਇਓ ਕਿ ਉੱਥੇ ਓਵਰ ਕੌਨਫੀਡੈਂਸ ਵੀ ਨਾ ਹੋਇਓ, ਕੌਨਫੀਡੈਂਸ 'ਚ ਹੀ ਰਹੋ ਤਾਂ ਚੰਗੇ ਰਹੋਗੇ। ਦੋਸਤੋ, ਕਹਿਣ ਦਾ ਮਤਲਬ ਕੀ ਹੈ ਤੁਹਾਨੂੰ ਪਤਾ ਲੱਗ ਗਿਆ ਹੀ ਹੋਵੇਗਾ।
ਅੱਗੇ ਕਹਿੰਦਾ ਹੈ ਦੋਸਤੋ, ਹੇਠ ਲਿਖੇ ਦਿਨਾਂ ਦੇ ਨਾਵਾਂ ਵਿੱਚੋਂ ਕਿਹੜਾ ਨਾਮ ਸ਼ੁੱਧ ਪੰਜਾਬੀ ਹੈ? ਦੋਸਤੋ, ਇੱਕ ਚੀਜ਼ ਤਾਂ ਮੈਨੂੰ ਪਤਾ ਲੱਗ ਗਈ ਕਿ ਜਿੰਨੇ ਵੀ ਪੇਪਰ ਹੋਏ ਹਨ, ਪੁੱਛਿਆ ਉਹਨਾਂ ਨੇ ਸ਼ੁੱਕਰਵਾਰ ਜਾਂ ਵੀਰਵਾਰ ਹੈ, ਬਟ ਕੀ ਹੈ, ਪੁੱਛਣ ਦੀ ਟਾਈਪ ਹਰੇਕ ਪੇਪਰ ਵਿੱਚ ਵੱਖੋ ਵੱਖ ਹੈ। ਤਾਂ ਤੀਜੀ ਟਾਈਪ ਇਹ ਆ ਗਈ, ਪੁੱਛਿਆ ਕਿ ਇਹ ਸ਼ੁੱਧ ਪੰਜਾਬੀ ਪੁੱਛਿਆ ਹੈ, ਤਾਂ ਨਾਵਾਂ ਵਿੱਚੋਂ ਕਿਹੜਾ ਨਾਮ ਹੈ? ਤਾਂ ਦੇਖੋ ਦੋਸਤੋ, ਗੁਰੂਵਾਰ ਨਹੀਂ ਆ ਸਕਦਾ, ਹਿੰਦੀ ਦਾ ਵਰਡ ਹੈ, ਬ੍ਰਹਿਸਪਤੀਵਾਰ ਨਹੀਂ ਆ ਸਕਦਾ, ਵੀਰਵਾਰ ਨਹੀਂ ਹੈ। ਇੱਥੇ ਆਨਸਰ ਕੀ ਹੈ? ਵੀਰਵਾਰ ਹੋਵੇਗਾ। ਜੇਕਰ ਤੁਸੀਂ ਆਪਸ਼ਨਾਂ ਨੂੰ ਪੜ੍ਹਨ ਤੋਂ ਬਜਾਏ ਸਿੱਧਾ ਹੀ ਉੱਥੇ ਜਾਂਦੇ ਹੋ ਤਾਂ ਕੀ ਹੈ, ਤੁਹਾਡਾ ਟਾਈਮ ਬਚੇਗਾ, ਤਾਂ 1 ਸੈਕਿੰਡ ਵਿੱਚ ਇਹ ਵੀ ਸੋਲਵ ਤੁਸੀਂ ਕਰ ਦੋਗੇ। ਸਟੈਨੋ ਦੇ ਵਿੱਚ ਆਇਆ ਸੀ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ, ਸ਼ੁੱਧ ਪੰਜਾਬੀ ਰੂਪ ਦੱਸੋ। ਤਾਂ ਇਹ PSSSB clerk ਦੇ ਵਿੱਚ ਆਇਆ ਹੈ ਤੇ ਦੋਸਤੋ ਇੰਪੋਰਟੈਂਟ ਵੀ ਹੈ, ਕਿਉਂਕਿ PSSSB clerk ਦਾ ਪੇਪਰ ਦੁਬਾਰਾ ਹੋਣਾ ਹੈ, patwari ਦਾ ਦੁਬਾਰਾ ਹੋਣਾ ਹੈ, ਸੀਨੀਅਰ ਅਸਿਸਟੈਂਟ ਦਾ ਪੇਪਰ ਹੋਣਾ ਹੈ, ਲੇਬਰ ਇੰਸਪੈਕਟਰ ਦਾ ਪੇਪਰ ਹੋਣਾ ਹੈ ਤੇ vdo ਦਾ ਪੇਪਰ ਤੇ ਹੋਰ ਵੀ ਬਹੁਤ ਸਾਰੀਆਂ ਵੈਕੈਂਸੀਜ਼ ਆਊਟ ਹੋਣੀਆਂ ਹਨ, ਉਹਨਾਂ ਦੇ ਵਿੱਚ ਵੀ ਇਹ ਪੇਪਰ ਹੋਣਾ ਕੰਪਲਸਰੀ ਹੈ ਦੋਸਤੋ। ਤਾਂ ਪੁੱਛਿਆ ਤਾਂ ਉਹੀ ਜਾਵੇਗਾ ਜੋ ਕੀ ਆ ਮੈਂ ਤੁਹਾਨੂੰ ਦੱਸ ਦਿੱਤਾ ਸਭ ਤੋਂ ਪਹਿਲਾਂ। ਹੁਣ ਦੇਖੋ ਦੋਸਤੋ, ਡੋਲੂ ਮਾਂਜਣ ਵਾਲਾ ਕੁਐਸਚਨ ਸੌਖਾ ਹੈ, ਬਟ ਕੀ ਹੈ, ਔਖਾ ਵੀ ਹੈ। ਸ਼ੁੱਕਰਵਾਰ ਤੁਸੀਂ ਕੱਟ ਦੋਗੇ, ਸ਼ੁੱਕਰਵਾਰ ਸ਼ੁੱਕਰਵਾਰ ਕੋਈ ਨਹੀਂ। ਤਾਂ ਦੋਸਤੋ, ਕਨਫਿਊਜ਼ਨ ਵਾਲਾ ਕੁਐਸਚਨ ਹੈ ਇਹ। ਸ਼ੁੱਕਰਵਾਰ ਤੁਸੀਂ ਕਹੋਗੇ ਇਹ ਆਵੇਗਾ ਕਿ ਕੋਈ ਨਹੀਂ ਆਵੇਗਾ? ਤਾਂ ਜੇਕਰ ਪੜ੍ਹਿਆ ਹੈ ਤਾਂ ਕੋਈ ਨਹੀਂ ਲਾਉਂਗੇ, ਸਹੀ ਆਨਸਰ ਦੋਸਤੋ ਕੋਈ ਨਹੀਂ ਹੈ। ਬਟ ਜੇਕਰ ਨਹੀਂ ਪੜ੍ਹਿਆ ਤਾਂ ਤੁਸੀਂ ਇਹ ਲਾ ਕੇ ਆਉਂਗੇ, ਗਲਤ ਹੋ ਜਾਵੇਗਾ, ਤਾਂ ਡੋਲੂ ਮਾਂਜਿਆ ਜਾਵੇਗਾ ਦੋਸਤੋ। ਇਸ ਕਰਕੇ ਕਹਿਣਾ ਕਿ ਚੰਗੀ ਤਰ੍ਹਾਂ ਪ੍ਰਪੇਅਰ ਕਰਕੇ ਜਾਓ, ਦਿਨਾਂ ਵਾਲੇ, ਮਹੀਨਿਆਂ ਵਾਲੇ ਤੇ ਗਿਣਤੀ ਵਾਲੇ ਕੁਐਸਚਨ ਕਰਕੇ ਜਾਓ। ਇਹ ਨਾ ਕਹੋ ਓਵਰ ਕੌਨਫੀਡੈਂਸ ਹੋ ਕੇ ਕਿ ਮੈਨੂੰ ਤਾਂ ਇਹ ਟੌਪਿਕ ਆਉਂਦਾ ਹੈ। ਤਾਂ ਦੋਸਤੋ, ਇਹ PSSSB clerk ਵਿੱਚ ਪੁੱਛਿਆ ਗਿਆ ਸੀ ਕੁਐਸਚਨ। ਅੱਗੇ ਆ ਗਈ ਗੁਰਮੁਖੀ ਗਿਣਤੀ, ਜੋ ਕਿ ਦੇਖੋ ਦੋਸਤੋ, ਐਕਸਾਈਜ਼ ਦਾ ਪੇਪਰ ਹੋਇਆ ਹੈ। ਐਕਸਾਈਜ਼ ਵਿੱਚ ਨਾ ਤਾਂ ਕੋਈ ਕੀ ਹੈ ਗਿਣਤੀ ਪੁੱਛੀ ਗਈ, ਨਾ ਕੋਈ ਦਿਨ ਪੁੱਛਿਆ ਗਿਆ, ਨਾ ਕੋਈ ਵਾਰ ਪੁੱਛਿਆ ਗਿਆ, ਬਟ ਗੁਰਮੁਖੀ ਗਿਣਤੀ ਪੁੱਛੀ ਗਈ ਦੋਸਤੋ। ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਸ ਪੇਪਰ ਦੇ ਵਿੱਚ ਪੰਜਾਬੀ ਪੇਪਰ ਟਫ ਹੀ ਇਸ ਕਰਕੇ ਲੱਗ ਰਿਹਾ ਸੀ ਕਿਉਂਕਿ ਚੀਜ਼ਾਂ ਹੀ ਇਹਨਾਂ ਨੇ ਵੱਖੋ ਵੱਖ ਪੁੱਛੀਆਂ। ਤਾਂ ਦੇਖੋ ਦੋਸਤੋ, ਹੁਣ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਤੇ ਅੱਜ ਮੈਂ ਸੈਪਰੇਟ ਦੱਸਾਂਗਾ ਦੋਸਤੋ, ਕਿਉਂਕਿ ਇਹ ਜ਼ਰੂਰੀ ਹੈ। ਹੁਣ ਦੇਖੋ, ਇੱਕ ਨੂੰ ਯਾਦ ਕਰਨਾ ਕੀ ਹੈ, ਬਹੁਤ ਸੌਖਾ ਹੈ। ਇੱਕ ਵਾਂਗ ਹੀ ਇੱਕ ਹੁੰਦਾ ਹੈ। ਦੋ ਨੂੰ ਕੀ ਆ, ਅਸੀਂ ਇਸ ਤਰ੍ਹਾਂ ਪਾਉਣੇ ਹਾਂ ਤਾਂ ਦੋ ਹੋ ਗਿਆ। ਤਿੰਨ ਨੂੰ ਦੇਖੋ ਦੋਸਤੋ, ਤਿੰਨ ਨੂੰ ਅਸੀਂ ਇਸ ਤਰ੍ਹਾਂ ਪਾਉਣੇ ਹਾਂ, ਬਟ ਕੀ ਹੈ, ਇੱਥੇ ਕੀ ਪਾਤੀ ਇਹਨਾਂ ਨੇ? ਕੁੰਡੀ ਪਾਤੀ।
ਕਿਉਂ ਭਾਈ? ਕਿਉਂਕਿ ਦੋਸਤੋ ਇਹ ਗੁਰਮੁਖੀ ਗਿਣਤੀ ਹੈ। ਗੁਰਮੁਖੀ ਗਿਣਤੀ ਹੋਣ ਕਰਕੇ ਪਤਾ ਲੱਗ ਸਕੇ ਕਿ ਗੁਰਮੁਖੀ ਗਿਣਤੀ, ਇਸ ਕਰਕੇ ਇੱਥੇ ਕੁੰਡੀ ਪਾ ਦਿੱਤੀ। ਹੁਣ ਦੋਸਤੋ ਦੂਜੀ ਗੱਲ ਦੇਖੋ, ਟ੍ਰਿਕ ਹੈ ਇਸ ਦੇ ਵਿੱਚ, ਜੇਕਰ ਤੁਸੀਂ ਨਹੀਂ ਯਾਦ ਕਰ ਸਕਦੇ। 3 ਨੂੰ ਕਿਹਾ ਗਿਆ ਕਿ ਤੂੰ ਭਾਈ ਪੁੱਠਾ ਹੋ ਜਾ, ਤੈਨੂੰ ਕੀ ਆ 6 ਰੁਪਏ ਮਿਲਣਗੇ। ਤਾਂ ਇਹ ਕਿੰਨਾ ਨੰਬਰ ਹੋ ਗਿਆ? 6 ਨੰਬਰ ਹੋ ਗਿਆ ਦੋਸਤੋ। ਇਹ ਕਿੰਨਾ ਨੰਬਰ ਸੀ? 3 ਨੰਬਰ ਸੀ। ਤਾਂ ਦੇਖੋ ਆਹ ਕਿੰਨਾ ਹੋ ਗਿਆ? 6 ਹੋ ਗਿਆ। ਦੋਸਤੋ ਮੈਨੂੰ ਨਹੀਂ ਲੱਗਦਾ ਤੁਸੀਂ ਭੁੱਲੋਗੇ। ਤੁਸੀਂ ਕਹੋ ਕਿ 3 ਨੂੰ ਪੁੱਠਾ ਹੋਣ ਲਈ 6 ਨੰਬਰ ਦਿੱਤੇ ਗਏ, 6 ਰੁਪਏ ਦਿੱਤੇ ਗਏ, ਤਾਂ ਕੀ ਆ ਇਹ 6 ਨੰਬਰ ਬਣ ਗਿਆ। ਉਸ ਤੋਂ ਅੱਗੇ ਹੈ ਆਹ ਕੀ ਹੈ? ਇਹ ਹੈ 4 ਨੰਬਰ। 4 ਨੰਬਰ ਹੈ ਤਾਂ ਦੋਸਤੋ ਇੱਥੇ ਕੀ ਯਾਦ ਰੱਖਣਾ ਹੈ ਤੁਸੀਂ, 4 ਨੂੰ ਅਸੀਂ ਕਿਸ ਤਰ੍ਹਾਂ ਦੇਖਦੇ ਹਾਂ? ਦੇਖੋ ਦੋਸਤੋ, ਜਦੋਂ ਡਿਮੋਨੇਟਾਈਜੇਸ਼ਨ ਹੋਈ ਸੀ ਤਾਂ ਉਦੋਂ ਨੋਟਬੰਦੀ ਵੇਲੇ ਕੀ ਕੀਤਾ ਗਿਆ ਸੀ? 500 ਦੇ ਨੋਟ ਕੀ ਕਰ ਦਿੱਤੇ ਗਏ ਸੀ? ਬੰਦ ਕੀਤੇ ਗਏ ਸੀ। ਬਟ ਕਾਫੀ ਦੁਕਾਨਾਂ ਵਾਲੇ ਇਸ ਦਾ ਰੇਟ ਕਿੰਨਾ ਦੇ ਰਹੇ ਸੀ? 400 ਵੀ ਦੇ ਰਹੇ ਸੀ, 300 ਵੀ ਦੇ ਰਹੇ ਸੀ। ਮਤਲਬ ਕੀ ਹੈ ਸਮਝਾਉਂਦਾ ਦੋਸਤੋ, ਮਤਲਬ ਦੇਖੋ ਇੱਥੇ ਹੁਣ 8 ਦਾ ਨੋਟ ਹੈ, 8 ਰੁਪਏ ਦਾ ਨੋਟ ਹੈ। ਜਦੋਂ ਕਿਸੇ ਕੋਲ ਲੈ ਕੇ ਜਾਇਆ ਗਿਆ 8 ਰੁਪਏ ਦਾ ਨੋਟ, ਉਤੋਂ ਕਹਿ ਦਿੱਤਾ ਕਿ ਇਹ ਪਾਟਿਆ ਹੈ, ਚੂਹੇ ਨੇ ਕੁਤਰਿਆ ਹੈ ਜਾਂ ਗਿੱਲਾ ਹੋ ਕੇ ਪਾੜ ਗਿਆ, ਕਿਸੇ ਤਰ੍ਹਾਂ ਵੀ ਖਰਾਬ ਹੋ ਗਿਆ, ਇਹ ਇੰਨਾ ਕੁ ਮਤਲਬ ਕਿ ਸਪੇਸ ਹੈ, ਤਾਂ ਉਹਨੂੰ ਕਹਿ ਦਿੱਤਾ ਕਿ ਇਹ ਤੇਰਾ ਨੋਟ ਤਾਂ ਚੱਲ ਜਾਊਗਾ, ਬਟ ਚੱਲੂਗਾ ਅੱਧ 'ਚ, ਮਤਲਬ ਕੀ ਹੈ 4 ਰੁਪਈਆਂ 'ਚ ਚੱਲੇਗਾ। ਯਾਦ ਰੱਖਣਾ 8 ਰੁਪਏ ਦਾ ਨੋਟ 4 ਰੁਪਈਆਂ 'ਚ ਚੱਲੂਗਾ, ਕਿਉਂਕਿ ਇਹ ਕੀ ਹੈ ਪਾਟਿਆ ਹੋਇਆ ਹੈ। ਤਾਂ ਇਸ ਲਈ ਦੋਸਤੋ ਕੀ ਹੋ ਜਾਵੇਗਾ? ਇਹ 4 ਨੰਬਰ ਹੋ ਜਾਵੇਗਾ। ਅਤੇ ਇਹ ਕੀ ਹੈ? 4 ਨੰਬਰ ਹੈ। ਅੱਗੇ ਆ ਗਿਆ 5 ਨੰਬਰ। ਹੁਣ 5 ਨੂੰ ਯਾਦ ਕਰਨਾ ਬਹੁਤ ਸੌਖਾ ਹੈ ਦੋਸਤੋ। ਇਹ ਕੀ ਹੈ? 4 ਵਾਂਗ ਲੱਗ ਰਿਹਾ ਹੈ, ਬਟ ਹੈ ਗੁਰਮੁਖੀ ਗਿਣਤੀ। ਤਾਂ ਤੁਸੀਂ ਬਸ ਕੋਨੇ ਹੀ ਗਿਣਨੇ ਹਨ, ਇੱਕ ਕੋਨਾ, ਦੋ ਕੋਨੇ, ਤਿੰਨ ਕੋਨੇ, ਚਾਰ ਕੋਨੇ ਤੇ ਪੰਜ ਕੋਨੇ। ਜਦੋਂ ਪੰਜ ਕੋਨੇ ਸਾਨੂੰ ਇਸ ਦੇ ਵਿੱਚ ਦਿਸ ਗਏ ਤਾਂ ਇਹ ਕੀ ਹੋ ਜਾਵੇਗਾ? 5 ਨੰਬਰ ਹੋ ਜਾਵੇਗਾ ਦੋਸਤੋ। ਬਸ ਕੀ ਆ, ਕੋਨੇ ਹੀ ਗਿਣਨੇ ਹਨ। ਜਦੋਂ ਕੀ ਆ ਆਹ 4 ਦੇ ਕੋਨੇ ਕੀ ਆ 5 ਬਣ ਗਏ, ਤਾਂ ਇਹ ਕੀ ਆ ਗੁਰਮੁਖੀ ਗਿਣਤੀ ਵਿੱਚ 5 ਹੋ ਜਾਵੇਗਾ ਦੋਸਤੋ। ਤਾਂ ਆਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, 6 ਸੀ, ਇਹ 5 ਸੀ, ਆਹ 4 ਸੀ, ਆਹ 3 ਸੀ ਤੇ ਆਹ ਤਾਂ ਸਾਨੂੰ ਪਤਾ ਹੀ ਹੈ, ਇਹ ਤਾਂ ਅਸੀਂ ਭੁੱਲ ਹੀ ਨਹੀਂ ਸਕਦੇ। ਤਾਂ ਇਹ ਕਿੰਨਾ ਆ ਗਿਆ? 1। ਤਾਂ ਦੋਸਤੋ ਚੱਲਦੇ ਹਾਂ ਆਪਾਂ ਅੱਗੇ। ਨੈਕਸਟ ਜੋ ਹੈ ਕਿੰਨਾ ਨੰਬਰ ਹੈ ਦੋਸਤੋ? ਇਹ ਹੈ 7 ਨੰਬਰ। ਹੁਣ ਦੇਖੋ 7 ਇਸ ਤਰ੍ਹਾਂ ਪੈਂਦਾ ਹੈ, ਬਟ ਕੀ ਹੈ ਇਹਨਾਂ ਨੇ ਇਸ ਤਰ੍ਹਾਂ ਪਾਤਾ, ਕੁੰਗੜ ਜੇ ਗਿਆ ਇਹ, ਤਾਂ 7 ਨੰਬਰ ਹੋ ਜਾਵੇਗਾ। ਹੁਣ 8 ਨੰਬਰ ਦੀ ਗੱਲ ਕੀਤੀ ਜਾਵੇ, ਇਹ ਕੀ 8 ਨੰਬਰ ਹੈ?
ਦੋਸਤੋ, ਕਿਸੇ ਦੁਕਾਨ 'ਤੇ ਗਏ, ਐਂ ਲੈ ਕੇ ਜਾਣ ਦੀ ਬਜਾਏ, ਜੇ ਐਂ ਲੈ ਕੇ ਜਾਂਦਾ ਤਾਂ 4 ਰੁਪਏ 'ਚ ਨੋਟ ਵਿਕਣਾ ਸੀ ਇਹ। ਬਟ ਕੀ ਆ, ਦੁਕਾਨਦਾਰ ਬੜਾ ਸ਼ਰਾਰਤੀ ਸੀ, ਉਸ ਨੇ ਕੀ ਕੀਤਾ, ਐਂ ਲੈ ਗਿਆ ਨੋਟ ਵੀ ਕੀ ਆ, ਪਾਟਿਆ ਹਿੱਸਾ ਥੱਲੇ ਕਰ ਦਿੱਤਾ, ਮਰੋੜ ਜੇ ਦਿੱਤਾ ਨੋਟ ਨੂੰ। ਅਤੇ ਕੀ ਆ, ਖੁਸ਼ੀ ਦੀ ਗੱਲ ਇਹ ਹੈ ਕਿ ਉਹ ਜਿਹੜਾ ਨੋਟ ਸੀ, 8 ਰੁਪਏ ਦਾ ਨੋਟ ਸੀ, ਉਹ 8 ਰੁਪਏ 'ਚ ਹੀ ਚੱਲ ਗਿਆ। ਕਿਉਂ ਚੱਲਿਆ? ਕਿਉਂਕਿ ਜੇ ਪਾਟਿਆ ਪਾਸਾ ਉੱਪਰ ਕਰ ਦਿੰਦਾ ਤਾਂ ਦੋਸਤੋ ਉਸ ਦਾ ਨੋਟ ਕੀ ਆ, ਚੱਲਣਾ ਨਹੀਂ ਸੀ। ਬਟ ਕੀ ਆ, ਉਹ ਪਾਟਿਆ ਹਿੱਸਾ ਉਹਨੇ ਹੱਥ 'ਚ ਫੜ ਕੇ ਉਸ ਨੂੰ ਕੀ ਆ ਕਹਿ ਦਿੱਤਾ ਕਿ 8 ਰੁਪਏ ਲੈ ਲਾ, ਤਾਂ ਕੀ ਆ, ਇਹ 8 ਰੁਪਏ ਦਾ ਨੋਟ ਬਣ ਗਿਆ ਦੋਸਤੋ। ਤਾਂ ਦੋਸਤੋ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇਹ ਭੁੱਲੋਗੇ, ਪਾਟਿਆ ਨੋਟ ਹੀ ਕਮਾਉਣਾ ਹੈ। ਪਾਟਿਆ ਨੋਟ ਉੱਤੇ ਕਰ ਦਿੱਤਾ 4 ਰੁਪਏ, ਜੇ ਪੁੱਠਾ ਕਰ ਦਿੱਤਾ 8 ਰੁਪਏ ਦਾ ਚੱਲ ਜਾਵੇਗਾ ਦੋਸਤੋ। ਉਸ ਤੋਂ ਅੱਗੇ ਹੈ ਆਹ ਕੀ ਹੈ, 9 ਨੰਬਰ ਹੈ। ਤਾਂ ਦੇਖੋ, ਆਪਾਂ ਹੁਣੇ ਗੱਲ ਕੀਤੀ ਹੈ ਕਿ ਆਹ ਕੀ ਆ, 8 ਨੰਬਰ ਹੈ। 9 ਨੰਬਰ ਦੇ ਵਿੱਚ ਕੀ ਆ, 8 ਦਾ ਤਾਂ ਨੋਟ ਹੈਗਾ ਸੀ, ਤਾਂ 9 ਨੰਬਰ 8 ਤੋਂ ਕੀ ਆ, ਵੱਡਾ ਹੁੰਦਾ ਹੈ। ਤਾਂ ਵੱਡਾ ਹੋਣ ਦੇ ਲਈ ਕੀ ਆ, ਵੈਸੇ ਤਾਂ ਵੱਡਾ ਹੋ ਨਹੀਂ ਸਕਦਾ, ਬਸ ਘੁੰਡੀ ਹੀ ਕਰਨੀ ਪਵੇਗੀ। ਤਾਂ ਇਹ ਜਦੋਂ ਕੀ ਆ, 8 ਦਾ ਨੋਟ ਤਾਂ ਇਕੱਲਾ ਸੀ ਆਹ, ਬਟ ਕੀ ਆ, ਜਦੋਂ ਇਹ ਕੀ ਘੁੰਡੀ ਹੋ ਗਈ ਉੱਤੇ ਤਾਂ ਕੀ ਹੋ ਗਿਆ ਇਹ ਦੋਸਤੋ, ਆਹ ਬਣ ਗਿਆ। ਜਦੋਂ ਆਹ ਘੁੰਡੀ ਲਾ ਦਿੱਤੀ, ਮਤਲਬ ਕੀ ਆ, ਉਸਨੇ ਕਿਹਾ ਕਿ ਮੈਂ ਤਾਂ 9 ਨੰਬਰਾਂ ਤੇ 8 ਤੋਂ ਕੀ ਆ 1 ਇੰਚ ਵੱਡਾ ਹਾਂ। ਤਾਂ ਇਸ ਕਰਕੇ ਕੀ ਆ, ਉਸਨੇ ਆਪਦੀ ਹਾਈਟ ਵਧਾ ਦਿੱਤੀ। ਹਾਈਟ ਕਿਵੇਂ ਵਧੀ? ਨਾਲ ਡੰਡੀ ਲਾ ਕੇ ਵਧੀ। ਤਾਂ 8 ਦੇ ਉੱਤੇ ਜਦੋਂ ਕੀ ਆ ਡੰਡੀ ਲੱਗ ਗਈ ਤਾਂ ਕੀ ਬਣ ਜਾਵੇਗਾ ਇਹ? 9 ਬਣ ਜਾਵੇਗਾ। ਤਾਂ ਆਹ ਦਾ ਦੋਸਤੋ ਕੀ ਆ, ਤੁਹਾਨੂੰ ਪਤਾ ਹੀ ਹੈ, 10 ਹੈ। ਆਹ ਦੋਸਤੋ 8 ਸੀ, ਆਹ 7 ਸੀ, ਆਹ 6 ਸੀ। 6 ਦੀ ਟ੍ਰਿਕ ਦੱਸੀ ਹੈ। 3 ਨੂੰ ਪੁੱਠਾ ਹੋਣ ਲਈ ਕਿਹਾ ਗਿਆ ਤੇ ਉਸ ਨੂੰ ਕਿਹਾ ਗਿਆ ਕਿ ਤੈਨੂੰ 6 ਰੁਪਏ ਮਿਲਣਗੇ, ਤਾਂ 6 ਦੀ, ਤੇ ਆਹ ਕਿੰਨੇ ਆ, ਪੰਜਾਂ ਦਾ ਹੋ ਗਿਆ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਐਕਸਾਈਜ਼ ਇੰਸਪੈਕਟਰ ਵਿੱਚ ਕਿਸ ਤਰ੍ਹਾਂ ਦਾ ਕੁਐਸਚਨ ਪੁੱਛਿਆ ਗਿਆ ਸੀ, ਉਸ ਕੁਐਸਚਨ ਤੇ ਚੱਲਦੇ ਹਾਂ। ਇਹਨੇ ਕੁਐਸਚਨ ਪੁੱਛਿਆ ਦੋਸਤੋ, ਦੇਖੋ ਜੋ ਹੈ, ਹੁਣ ਦੇਖੋ ਆਹ ਸੀ ਤੇ ਆਹ ਸੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਐਕਸਾਈਜ਼ ਇੰਸਪੈਕਟਰ ਦੇ ਵਿੱਚ ਪੁੱਛਿਆ ਗਿਆ ਹੈ। ਦੇਖੋ ਦੋਸਤੋ, ਆਹ ਕੀ ਪਾਇਆ ਹੋਇਆ ਹੈ, ਇਹ ਇਸ ਤਰ੍ਹਾਂ ਪਾਇਆ ਹੋਇਆ, ਤੇ ਆਹ ਕੀ ਆ ਜੋ ਇਹ ਪਾਇਆ ਹੈ, ਇਹ ਇਸ ਤਰ੍ਹਾਂ ਪਾ ਦਿੱਤਾ। ਹੁਣ ਸਾਨੂੰ ਪਤਾ ਕਿ 3 ਨੂੰ ਪੁੱਠਾ ਹੋਣ ਲਈ ਕਿਹਾ ਗਿਆ ਤੇ ਉਸ ਨੂੰ ਕਿਹਾ ਗਿਆ ਤੈਨੂੰ 6 ਰੁਪਏ ਮਿਲਣਗੇ। 8 ਦੇ ਉੱਤੇ ਕੀ ਹੈ, ਇੰਚ ਵੱਧ ਗਿਆ, ਤਾਂ ਕੀ ਆ 9 ਨੰਬਰ ਬਣ ਗਿਆ, ਤੇ ਆਹ ਵੀ ਕੀ ਆ 9 ਨੰਬਰ ਬਣ ਗਿਆ। ਉਸ ਤੋਂ ਅੱਗੇ ਦੋਸਤੋ ਆਹ 2 ਆ ਤੇ ਆਹ ਕੀ ਆ 3 ਆ। ਤਾਂ 2 ਨੂੰ ਤਾਂ ਅਸੀਂ ਕੀ ਆ ਐਜ਼ it's ਉਵੇਂ ਲਿਖ ਲਵਾਂਗੇ ਤੇ 3 ਨੂੰ ਵੀ ਕੀ ਆ ਅਸੀਂ ਉਵੇਂ ਹੀ ਲਿਖ ਲਵਾਂਗੇ। ਤਾਂ ਇਹ ਕੀ ਆ ਸਾਡਾ, ਹੁਣ ਦੇਖੋ ਸਮਾਰਟਨੈਸ ਅਪਰੋਚ, ਨੌਆਂ ਚੋਂ 3 ਗਏ ਕਿੰਨਾ ਹੁੰਦਾ ਹੈ? 6 ਹੁੰਦਾ ਹੈ। ਤਾਂ 6 ਕੀ ਹੈ, ਇੱਕ ਆਪਸ਼ਨ 'ਚ ਹੀ ਪਿਆ ਹੈ। ਤਾਂ ਤੁਸੀਂ ਸਿੱਧਾ ਕੀ ਹੈ, ਬਾਕੀ ਸੋਲਵ ਕਰਨ ਦੀ ਬਜਾਏ ਇਸ ਨੂੰ ਕੀ ਹੈ, ਆਨਸਰ ਲਾ ਸਕਦੇ ਹੋ। ਪੂਰਾ ਕਰਨਾ ਹੋਵੇ ਤਾਂ ਇੱਥੇ ਦੋਸਤੋ, ਸੌਰੀ, ਇੱਥੇ ਆ ਤੁਸੀਂ 8 ਪਾਉਣਾ ਹੈ। ਇੱਕ ਮਿੰਟ, ਆਹ ਦੇਖੋ ਦੋਸਤੋ, ਤਾਂ ਇਹ ਕੀ ਹੋ ਗਿਆ? 6 ਹੋ ਗਿਆ, 9 ਹੋ ਗਿਆ, 9 ਹੋ ਗਿਆ, ਆਹ ਕੀ ਹੋ ਗਿਆ? 23 ਹੋ ਗਿਆ। ਤਾਂ ਇੱਥੇ ਕੀ ਆ? 6 ਆ ਗਿਆ, ਇੱਥੇ 7, ਇਹ ਤਾਂ 676 ਬਣ ਗਿਆ। ਤਾਂ ਇੱਥੇ ਦੇਖੋ ਦੋਸਤੋ, ਇੱਥੇ ਕੋਈ ਮਿਸਟੇਕ ਹੋਈ ਹੈ। ਇੱਥੇ ਕੀ ਹੈ? ਇੱਥੇ 8 ਹੋਣਾ ਸੀ, ਮਤਲਬ ਕੀ ਆ, ਆਹ ਕੁੰਡੀ ਨਹੀਂ ਹੋਣੀ ਸੀ, ਤਾਂ ਇਕੱਲਾ 8 ਦਾ ਨੋਟ ਸੀ। ਤਾਂ ਕੀ ਹੈ, ਜਦੋਂ ਕੀ ਆ 8 ਦਾ ਨੋਟ ਲਿਆ ਬਟ ਪਾਟਾ ਹਿੱਸਾ ਥੱਲੇ ਕਰ ਦਿੱਤਾ, ਤਾਂ ਕੀ ਆ, ਉਹ 8 ਬਣ ਗਿਆ। ਤਾਂ ਇਹ ਕੀ 666 ਹੋ ਜਾਣਾ ਸੀ। ਤਾਂ ਦੋਸਤੋ, ਟ੍ਰਿਕ ਇਹ ਸੀ ਕਿ ਸਮਾਰਟਨੈਸ ਅਪਰੋਚ ਕਿਸ ਤਰ੍ਹਾਂ ਅਸੀਂ ਯੂਜ਼ ਕਰਨੀ ਹੈ ਤੇ ਕੀ ਹੈ, ਜੇਕਰ ਅਸੀਂ ਪੂਰਾ ਪੂਰਾ ਕਰਨਾ ਹੈ ਤਾਂ ਪੂਰਾ ਪੂਰਾ ਵੀ ਕਰ ਸਕਦੇ ਹੋ ਦੋਸਤੋ। ਇਹ ਸੀ ਐਕਸਾਈਜ਼ ਇੰਸਪੈਕਟਰ ਦਾ ਕੁਐਸਚਨ। ਨੈਕਸਟ ਕਹਿੰਦਾ ਹੈ 12 ਮਹੀਨਿਆਂ ਦੇ ਨਾਮ। ਹੁਣ ਤੁਸੀਂ ਕਹੋਗੇ, ਸਰ ਜੀ, ਸਾਨੂੰ ਤਾਂ ਆਉਂਦੇ ਹਨ 12 ਮਹੀਨਿਆਂ ਦੇ ਨਾਮ, ਬਟ ਦੋਸਤੋ, ਮੈਂ ਤੁਹਾਨੂੰ ਦੱਸ ਦਵਾਂ ਕਿ ਆਉਂਦੇ ਤਾਂ ਹਨ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ। ਤਾਂ ਇਸ ਦੇ ਵਿੱਚ ਕੀ ਹੈ, ਫਰਵਰੀ ਪੁੱਛੀ ਜਾਂਦੀ ਹੈ। ਕਿਉਂ ਪੁੱਛੀ ਜਾਂਦੀ ਹੈ? ਕਿਉਂਕਿ ਇਸ ਦੇ ਪੈਰ 'ਚ ਬਿੰਦੀ ਹੈ ਦੋਸਤੋ। ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਇਹ, ਕੀ ਆ, IMP ਹੈ, ਯਾਦ ਰੱਖਣਾ ਹੈ। ਇਸ ਦੇ ਸਪੈਲਿੰਗ ਯਾਦ ਰੱਖਣੇ ਹਨ। ਵੈਸੇ ਤਾਂ ਯਾਦ ਸਾਰਿਆਂ ਦੇ ਸਪੈਲਿੰਗ ਹੀ ਰੱਖਣੇ 12 ਦੇ 12 ਮਹੀਨਿਆਂ ਦੇ, ਬਟ ਤੁਸੀਂ ਫਰਵਰੀ ਨੂੰ ਯਾਦ ਰੱਖਣਾ ਹੈ ਦੋਸਤੋ। ਤਾਂ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਸਤੰਬਰ ਦੇ ਸਪੈਲਿੰਗ ਯਾਦ ਰੱਖਣੇ ਦੋਸਤੋ। ਦੂਜਾ ਜੋ ਹੈ ਸਤੰਬਰ ਹੈ, ਬਹੁਤ ਇੰਪੋਰਟੈਂਟ ਹੈ ਪੇਪਰ ਦੇ ਲਈ, ਕਿਉਂਕਿ ਪਹਿਲਾਂ ਵੀ ਬਣਿਆ ਹੈ ਕੁਐਸਚਨ ਤੇ ਐਤਕੀ ਵੀ ਬਣੇਗਾ, 100% ਬਣੇਗਾ। ਤੇ ਇੱਕ ਦੋਸਤੋ ਅਪ੍ਰੈਲ ਦਾ ਬਣੇਗਾ, ਅਪ੍ਰੈਲ ਦੇ ਵੀ ਤੁਸੀਂ ਨੰਬਰ ਯਾਦ ਕਰ ਲੈਣ, ਕਿਉਂਕਿ ਲੱਲੇ ਦੇ ਪੈਰ 'ਚ ਉਹ ਬਿੰਦੀ ਲਾਵੇਗਾ ਅਤੇ ਬਿੰਦੀ ਤੋਂ ਬਚਿਆ ਜਾਵੇ, ਇਸ ਲਈ ਕੀ ਆ, ਤੁਸੀਂ ਅਪ੍ਰੈਲ ਦੇ ਸਪੈਲਿੰਗ ਵੀ ਯਾਦ ਕਰਕੇ ਜਾਇਓ। ਬਾਕੀਆਂ ਦੀ ਕੋਈ ਇੰਨੀ ਖਾਸ ਨਹੀਂ ਹੈ ਦੋਸਤੋ। ਤਾਂ ਅੱਗੇ ਅਕਤੂਬਰ, ਨਵੰਬਰ, ਦਸੰਬਰ, ਤਾਂ ਇਹਨਾਂ ਦੇ ਵਿੱਚ ਕੋਈ ਖਾਸ ਨਹੀਂ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ, ਕਿਸ ਤਰ੍ਹਾਂ ਦਾ ਪੁੱਛਿਆ ਗਿਆ ਸੀ। ਪੁੱਛਿਆ ਵੀ ਗਿਆ ਸੀ ਪਟਵਾਰੀ ਦੇ ਵਿੱਚ, ਸਤੰਬਰ, ਸਤੰਬਰ ਨੂੰ ਸ਼ੁੱਧ ਰੂਪ ਵਿੱਚ ਕਿਸ ਤਰ੍ਹਾਂ ਲਿਖਿਆ ਜਾਂਦਾ। ਹੁਣ ਸਾਨੂੰ ਪਤਾ ਹੈ ਸਤੰਬਰ ਅਸੀਂ ਪਾਵਾਂਗੇ ਇਸ ਤਰ੍ਹਾਂ ਸਤੰਬਰ।
ਤਾਂ ਇਸ ਤਰ੍ਹਾਂ ਪਾਵਾਂਗੇ, ਬੜਾ ਸੌਖਾ ਸੀ, ਇੱਥੇ ਤਾਂ ਕੋਈ ਆਪਸ਼ਨ ਹੀ ਨਹੀਂ ਹੈ। ਤਾਂ ਡੋਲੂ ਮਾਂਜਣ ਵਾਲਾ ਕੁਐਸਚਨ ਬਣ ਵੀ ਸਕਦਾ ਸੀ, ਬਟ ਕੀ ਆ, ਸਤੰਬਰ ਸਤੰਬਰ ਸਤੰਬਰ, ਇਸ ਨੂੰ ਤਾਂ ਅਸੀਂ ਕੱਟ ਦਿੱਤਾ। ਸਤੰਬਰ, ਇੱਥੇ ਕੀ ਪਾ ਦਿੱਤੀ? ਬਿਹਾਰੀ ਪਾ ਦਿੱਤੀ। ਇੱਥੇ ਕੀ ਹੈ? ਤੱਤੇ ਨੂੰ ਸਿਹਾਰੀ ਪਾ ਦਿੱਤੀ। ਤਾਂ ਦੋਸਤੋ, ਰਾਈਟ ਆਨਸਰ ਤਾਂ ਇਹ ਹੋਵੇਗਾ। ਜੇਕਰ ਤੁਹਾਨੂੰ ਨਹੀਂ ਪਤਾ, ਇਸ ਕਰਕੇ ਕਹਿ ਰਿਹਾ, ਸਾਰੇ ਦੇ ਸਾਰੇ ਅੱਖਰ ਦੇਖੋ ਦੋਸਤੋ, ਬਹੁਤ ਇੰਪੋਰਟੈਂਟ ਹਨ। ਤਾਂ ਦੋਸਤੋ, ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰਕੇ ਦੱਸਣਾ, ਕਮੈਂਟ ਕਰਕੇ ਦੱਸਣਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਇਹ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ ਅਤੇ ਪੇਪਰ ਏ ਦੇ ਵਿੱਚੋਂ ਇੱਕ ਇੱਕ ਕੁਐਸਚਨ ਤੋਂ ਇੱਕ ਇੱਕ ਨੰਬਰ ਮਿਲੇਗਾ ਅਤੇ ਇਸ ਕਰਕੇ ਇੱਕ ਇੱਕ ਨੰਬਰ ਕਰਕੇ ਉਹ 25 ਨੰਬਰ ਲੈ ਕੇ ਪੇਪਰ ਨੂੰ ਪਾਸ ਕਰ ਜਾਣ ਅਤੇ ਆਪਦਾ ਜੋ ਗੌਰਮੈਂਟ ਐਗਜ਼ਾਮ ਦਾ ਪੇਪਰ ਹੈ, ਉਸ ਨੂੰ ਕਰੈਕ ਕਰਕੇ ਗੌਰਮੈਂਟ ਜੋਬ ਦੇ ਵਿੱਚ ਸਿਲੈਕਸ਼ਨ ਲੈ ਲੈਣ। ਤਾਂ ਇਹੀ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੀ ਕੀ ਹੈ, ਮਨੋਕਾਮਨਾ ਹੈ ਕਿ ਹਰੇਕ ਕੈਂਡੀਡੇਟ ਜੋ ਤਿਆਰੀ ਕਰਦਾ ਹੈ ਪੇਪਰ ਦੀ, ਉਸ ਨੂੰ ਗੌਰਮੈਂਟ ਜੋਬ ਮਿਲੇ। ਇਹ ਦੋਸਤੋ ਤਾਂ ਹੀ ਸੰਭਵ ਹੈ ਜੇਕਰ ਤੁਸੀਂ ਜੋ ਵੀ ਇੱਥੇ ਕਰਵਾਇਆ ਜਾਂਦਾ ਸਮਾਰਟਨੈਸ ਅਪਰੋਚ ਦੇ ਨਾਲ ਬਿਨਾਂ ਕੋਈ ਫਾਲਤੂ ਕੁਐਸਚਨ ਤੋਂ, ਤਾਂ ਉਸ ਨੂੰ ਕਰੋ ਅਤੇ ਪੇਪਰ ਦੇ ਵਿੱਚ ਤੁਸੀਂ ਉਹ ਕੁਐਸਚਨ ਅਟੈਂਪਟ ਕਰਕੇ ਆਓ, ਤਾਂ ਕੀ ਹੈ, ਤੁਸੀਂ ਗੌਰਮੈਂਟ ਜੋਬ ਪ੍ਰਾਪਤ ਵੀ ਕਰ ਸਕੋ ਅਤੇ ਬਾਅਦ ਵਿੱਚ ਤੁਸੀਂ ਮੈਨੂੰ ਫੋਨ ਕਰਕੇ ਆਪਦਾ ਦੱਸੋ ਕਿ ਸਾਡੀ ਸਿਲੈਕਸ਼ਨ ਹੋ ਗਈ ਹੈ। ਇਹ ਤਾਂ ਹੀ ਦੋਸਤੋ ਸੰਭਵ ਹੈ ਜੇਕਰ ਤੁਸੀਂ ਸਾਰੀਆਂ ਵੀਡੀਓ ਚੰਗੀ ਤਰ੍ਹਾਂ ਦੇਖੋਗੇ ਬਿਨਾਂ ਸਕਿਪ ਕੀਤੇ। ਤਾਂ ਦੋਸਤੋ, thanks for watching my this video. ਸਤਿ ਸ਼੍ਰੀ ਅਕਾਲ ਜੀ।